ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਮੰਨੇ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ। ਜਦੋਂ ਵੀ ਆਈਦਾ ਵਾ, ਹਮੇਸ਼ਾ ਵੀਰ ਜੀ ਉਹਨਾਂ ਕੋਲ ਜਿਹੜੀਆਂ ਚੰਗੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਵਾ, ਤੇ ਅੱਜ ਵੀ ਤੁਹਾਨੂੰ ਆ ਦੋ ਗੱਭਣਾਂ ਗਾਵਾਂ ਤੇ ਦੋ ਤੁਹਾਨੂੰ ਸੂਈਆਂ ਗਾਵਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਹਰਪ੍ਰੀਤ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਸੁਣਾਓ ਠੀਕ ਠਾਕ?
ਸਭ ਠੀਕ ਠਾਕ ਜੀ।
ਹੋਰ ਸੁਣਾਓ ਸਿਹਤ ਦਾ ਕਿੱਦਾਂ?
ਅਜੇ ਤੱਕ ਤੇ ਸਾਰਾ ਕੁਛ ਠੀਕ ਠਾਕ ਜੀ, ਗਾਂ ਦਾ ਪਤਾ ਨਹੀਂ ਜੀ।
ਚਲੋ ਹੁਣ ਠੰਡ ਲੰਘ ਗਈ, ਹੁਣ ਨੀ ਕੋਈ ਗੱਲ।
ਹਾਂਜੀ ਹਾਂਜੀ।
ਹੋਰ ਸੁਣਾਓ ਠੀਕ ਠਾਕ?
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਂ ਆਪਣਾ ਰਾਜਵਿੰਦਰ ਵੀਰ ਜੀ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਉੱਨੀ ਛਿਆਲੀ ਜ਼ੀਰੋ ਪਚਾਨਵੇਂ, ਇੱਕ ਹੈਗਾ ਨੜਿਨਵੇਂ ਇੱਕ ਪੰਤਾਲੀ ਛਿਹੱਤਰ ਇੱਕ ਬਤਾਲੀ।
ਠੀਕ ਹੈ। ਠੀਕ ਹੈ। ਤੇ ਹੈਗੀਆਂ ਆਪਣੇ ਕੋਲ ਚਾਰ ਗਾਵਾਂ ਹਨਾ, ਦੋ ਗੱਭਣਾਂ, ਦੋ ਸੂਈਆਂ।
ਹਾਂਜੀ ਹਾਂਜੀ, ਅੱਜ ਚਾਰ ਦਵਾਂ।
ਪਹਿਲਾਂ ਅਸੀਂ ਗੱਭਣਾਂ ਹੀ ਦਿਖਾ ਦਈਏ।
ਹਾਂਜੀ,
ਹਾਂ, ਦੇਖ ਸਕਦੇ ਚੰਗੇ ਬੋਡੀ ਸਟਰਕਚਰ ਵਾਲੀ ਹੈ, ਚੰਗੇ ਬੋਡੀ weight ਵਾਲੀ ਜਰਸੀ ਵੈੜ ਹੈ ਜਿਹੜੀ, ਜਰਸੀ ਕ੍ਰੋਸ ਚ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਵੀਰ ਜੀ ਦੂਜੇ ਸੂਏ ਸੂਣੀ ਹਰਪ੍ਰੀਤ।
ਅੱਛਾ,
ਪਹਿਲੇ ਸੂਏ ਵੱਛੀ ਨੇ ਤੇਈ ਚੌਵੀ ਕਿਲੋ ਦੁੱਧ ਭਰਿਆ।
ਠੀਕ ਆ।
ਹਾਂਜੀ, ਐਤਕੀ ਛੱਬੀ ਸਤਾਈ ਕਿਲੋ ਦੁੱਧ ਚਵਾਊਗੀ ਵਧੀਆ।
ਤੇ ਯਾਰ ਕੀ ਕਿੰਨਾ ਚ ਆਜੂ? ਠੀਕ ਹੈ।
ਆ ਵਜਨ ਕੱਦ ਵੇਖੋ ਤੁਸੀਂ, ਹੈ ਠੰਡੀ ਹੈ ਠੰਡੀ ਧੀਰੀ, ਉਹਦਾ ਤੁਹਾਡੇ ਤੋਂ ਮਾੜਾ ਜਿਹਾ ਡਰਦੀ ਆ, ਹੋਰ ਕੋਈ ਚੱਕਰ ਨਹੀਂ।
ਆਈ ਵੀ ਕਿਸੇ ਚੰਗੀ ਸਾਂਭ ਵਾਲੇ ਘਰੋਂ ਆ ਹਨਾ। ਠੀਕ ਹੈ।
ਇੱਧਰ ਵੇਖੋ, ਜਿੰਨਾ ਮਰਜ਼ੀ ਥੱਲੇ ਬਹੋ।
ਠੀਕ ਹੈ। ਠੀਕ ਹੈ।
ਹਾਂਜੀ, ਇਹ ਮਾੜਾ ਜਿਹਾ ਤੁਹਾਡੇ ਤੋਂ ਥੋੜ੍ਹਾ ਡਰਦੀ।
ਉਸ ਤਰ੍ਹਾਂ ਥੋੜਾ ਸਾਡੇ ਤੋਂ ਡਰਦੀ ਆ।
ਹਾਂਜੀ,
ਚਲੋ ਕੋਈ ਨਹੀਂ, ਤੋਰ ਦੋ। ਬਾਕੀ ਡਰਨ ਵਾਲੇ ਡੰਗਰ ਦਾ ਤੇ ਗਰਮ ਡੰਗਰ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ।
ਹੈ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਥੱਲੇ ਬਹੋ, ਬਸ ਮਾੜਾ ਜਿਹਾ ਤੁਹਾਡੇ ਤੋਂ ਡਰਦੀ ਆ।
ਠੀਕ ਆ। ਆ ਦੂਰ ਤੋਂ ਹੀ ਇੱਕ ਵਾਰੀ ਦੇਖ ਸਕਦੇ ਜੀ। ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਪੂਰੀ, ਤੇ ਬਿਲਕੁਲ ਨਿੱਗਰ ਗਾਂ ਆ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਸਰੀਰੋਂ ਵੀ ਤੇ ਹਵਾਨੇ ਤੋਂ ਵੀ ਚੰਗੀ ਸਾਂਭੀ ਸੁੰਭੀ ਆ ਜਿਹੜੀ।
ਠੰਡੀ ਧੀਰੀ, ਮੱਝਾਂ ਵਾਲਾ ਹਿਸਾਬ ਹੀ ਆ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਖੜੇ, ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਨਿਗਾਹ ਹੁੰਦੀ ਹੈ, ਤੁਸੀਂ ਆਪਣੀ ਸਮਝ ਨਾਲ ਵੇਖ ਕੇ ਲੈਣੀ। ਬਾਕੀ ਥਣ ਇਹਦੇ ਲਾਗੇ ਦਾ ਦੇਖ ਸਕਦੇ ਜੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ ਤੇ ਬਹੱਤਰ ਹਜ਼ਾਰ ਰੁਪਏ।
ਬਹੱਤਰ ਹਜ਼ਾਰ ਹੈ।
ਹਾਂਜੀ, ਸੱਤਰ ਦੀ ਦੇ ਦਾਂਗੇ ਪੂਰੇ ਜੀ।
ਕਰਨਾ ਵਿੱਚ ਮਾਨਤਾਨ ਸੱਤਰ ਹਜ਼ਾਰ ਦੀ ਦੇ ਦੋਗੇ। ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋ ਜੂ ਮਾਨਤਾਨ ਹਨਾ।
ਹਾਂਜੀ, ਸੱਤਰ ਚੋਂ ਵੀ ਮਾਨਤਾਨ ਕਰਾਂਗੇ ਜ਼ਰੂਰ। ਹਾਂਜੀ, ਹੈ ਬਾਹਲੀ ਚੰਗੀ ਆ, ਦੁੱਧ ਪੰਜੀ ਛੱਬੀ ਕਿਲੋ ਦੀ ਗਰੰਟੀ ਹੈ ਇਹਦੀ ਆਪਣੀ।
ਠੀਕ ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹ ਵੀ
ਥਣ ਬੜਾ ਕਮਾਲ ਦਾ ਇਹਦੇ ਕੋਲ। ਹਾਂ, ਦੇਖ ਸਕਦੇ ਗਾਵਾਂ ਦੇ ਵਿੱਚ ਇਹੋ ਜਿਹਾ ਥਣ ਅਕਸਰ ਘੱਟ ਵੇਖਣ ਨੂੰ ਮਿਲਦਾ। ਹੱਲੇ ਜਦੋਂ ਇਹਨੇ ਹਵਾਨਾ ਪੂਰਾ ਭਰਿਆ ਤੇ ਉਦੋਂ ਜਦੋਂ ਪਸਮਾ ਪਿਆ ਥਣਾ 'ਚ, ਉਦੋਂ ਅਲੱਗ ਹੀ ਚੀਜ਼ ਬਣਨੀ ਹੈ।
ਇਹ ਵੀ ਇਹ ਵੀ ਠੰਡੀ ਧੀਰੀ ਕਰਦੀ ਆ। ਆਹ ਵੇਖੋ,
ਆਹ ਦੇਖ ਸਕਦੇ ਇਹ ਵੀ ਉਸ ਤਰ੍ਹਾਂ ਠੰਡੀ ਧੀਰੀ ਹੈ, ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਅਜੇ ਵੇਖੋ, ਇਹ ਵੇਖੋ, ਮਣੀ ਵੀ ਸੋਹਣੀ ਹੈ, ਪੂਰਾ ਉੱਠਣਾ ਬਹਿਣਾ ਔਖਾ ਹੋ ਜਾਂਦਾ ਇਹਨੂੰ ਵੀ।
ਠੀਕ ਆ।
ਹਾਂਜੀ, ਹੋਰ ਕੋਈ ਚੱਕਰ ਨਹੀਂ ਆ। ਵੇਖੋ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਹਰਪ੍ਰੀਤ ਬਾਈ ਕਿਲੋ ਦੁੱਧ ਨੇ ਵਧੀਆ ਖੁੱਲਾ ਡੁੱਲਾ ਚਵਾਊਗੀ।
ਅੱਛਾ, ਬਾਈ ਲੀਟਰ ਜਿਹੜਾ ਚਵਾਈ ਜਾਊਗੀ।
ਹਾਂ, ਬਾਈ ਤੇਈ, ਬਾਈ ਤੇਈ।
ਤੋਰਦੀ ਹੈ ਫਿਰ ਇਹਨਾਂ ਵੀ।
ਹਾਂਜੀ।
ਹੈਗੀ ਆ ਵੀ ਕ੍ਰੋਸ 'ਚ, ਫੈਟ ਇਹਦੇ ਵੀ ਚੰਗੀ ਆਈ ਜਾਊਗੀ। ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਹੈ। ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਜਿਹੜੀ।
ਹੋਰ ਇਹ ਵੀ ਇਹ ਵੀ ਠੰਡੀ ਧੀਰੀ, ਜਿੱਦਾਂ ਮਰਜ਼ੀ ਵੇਖੋ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਹਰਪ੍ਰੀਤ, ਜਿੰਨੇ ਇਹਦੇ ਦੁੱਧ ਦੀ ਸਿਫਤ ਇਹਦੀ, ਜਿਹੋ ਜਿਹਾ ਥਣ ਚੱਡਾ ਲੱਗਾ ਆ, ਮੁੱਲ ਤੇ ਕਰਾਉਂਦੀ ਸੱਠ ਵੀ, ਆਪਾਂ ਮੁੱਲ ਕਰਦੇ ਅੱਜ ਪਚਵੰਜਾ ਹਜ਼ਾਰ ਦਾ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਵਿੱਚੋਂ ਕਰਦਾ ਕੋਈ ਮਾਨਤਾ ਹੋਰ?
ਹਾਂਜੀ, ਪਚਵੰਜਾ ਚੋਂ ਤਿੰਨ ਹਜ਼ਾਰ ਛੋਟ ਕਰਾਂਗੇ, ਬਵੰਜਾ ਹਜ਼ਾਰ ਦੀ ਵੱਛੀ ਦਵਾਂਗੇ।
ਅੱਛਾ, ਬਵੰਜਾ ਹਜ਼ਾਰ ਦੀ। ਬਾਕੀ ਇੱਕ ਵਾਰੀ ਫਿਰ
ਹਾਂਜੀ, ਤੇ ਜਿਹੜਾ ਵੱਛੀ ਲੈ ਜਾਊਗਾ, ਸਮਝੋ ਵੱਛੀ ਸੱਠ ਹਜ਼ਾਰ ਦੀ। ਇਧਰ ਵੇਖੋ, ਭੋਲੀ ਭੋਲੀ ਕਿੰਨੀ ਹੈ, ਚਾਰ ਚਫੇਰਿਓਂ ਅਜੇ ਕੋਈ ਭਾਲ ਨਹੀਂ ਅਜੇ ਜਿੰਨੀ।
ਬਾਕੀ ਕੋਈ ਭਲਾ ਨਹੀਂ ਹਵਾਨੇ ਤੇ ਕੋਈ, ਮਿਲਕ ਵੇਨ ਵੀ ਚੰਗੀ ਆ ਜਿਹੜੀ।
ਹਾਂਜੀ, ਦੁੱਧ ਦੁੱਧ ਬਾਈ ਤੇਈ ਕਿਲੋ ਦੀ ਗਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਸੂਈ ਸਵਾਈ ਵੈੜ ਆ ਗਈ। ਥਣ ਦੇਖ ਸਕਦੇ, ਇਹਦਾ ਵੀ ਕਾਫੀ ਪਿਆਰਾ ਵਾ। ਤੇ ਦੱਸੀਏ ਇਹਦੇ ਬਾਰੇ ਵੀ ਆਪਾਂ।
ਇਹਨੂੰ ਵੀਰ ਜੀ ਪਹਿਲਾ ਸੂਆ ਸੂਈ ਆ, ਦਿਨ ਦਸ ਹੋ ਜਿਹੜੇ ਸੂਈ ਨੂੰ, ਮਗਰ ਬੱਚਾ, ਉਹ ਬੱਚਾ ਆਪਾਂ ਵਿਖਾਉਂਦੇ ਆ।
ਅੱਛਾ, ਠੀਕ ਹੈ,
ਤੇ ਦੁੱਧ ਸੋਲਾਂ ਸਤਾਰਾਂ ਕਿਲੋ ਹੋਊ ਥੱਲੇ ਜੀ।
ਤਿਆਰ ਆ ਜਿਹੜਾ।
ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਅਠਾਰਾਂ ਉੱਨੀ ਕਿਲੋ ਚਵਾ ਦੂ ਜੀ, ਦਸ ਦੇ ਦਿਨ ਹੋ ਜੇ ਸੂਈ ਨੂੰ, ਹੋਰ ਕੋਈ ਕਿਲੋ ਵਾਜੂ ਜੀ। ਤੁਹਾਨੂੰ ਪਤਾ ਐਵੇਂ ਝੂਠ ਮਾਰੀ ਜਾਓ, ਜਿੰਨਾ ਮਰਜ਼ੀ ਕੋਈ ਮਾਰੀ ਜਾਵੇ।
ਠੀਕ ਹੈ,
ਦੁੱਧ ਦੇ ਸਤਾਰਾਂ ਅਠਾਰਾਂ ਕਿਲੋ ਜੋ ਮਿਨੀ ਉਹ ਬੜਾ ਹੁੰਦਾ ਨਾ।
ਬੜਾ ਹੁੰਦਾ ਜੇ। ਹੁਣ ਪੱਕਾ ਕਿੰਨਾ ਹੈ?
ਹਾਂਜੀ, ਦੁੱਧ ਸੋਲਾਂ ਸਤਾਰਾਂ, ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਜਿਹੜਾ ਤਿਆਰ ਆ।
ਹਾਂਜੀ, ਬੱਚੇ ਦਾ ਪਾ ਕੇ। ਹਾਂਜੀ, ਤੇ ਇਹ ਵੀ ਠੰਡੀ ਧੀਰੀ ਆ ਵੇਖੋ।
ਠੀਕ ਹੈ ਜੀ, ਲੈ। ਠੀਕ ਹੈ ਜੀ, ਤੋਰਦੀ ਫਿਰ।
ਹਾਂਜੀ,
ਬਾਕੀ ਇਹਦਾ ਵੀ ਪਿਆਰਾ ਜਿਹਾ ਫੇਸ ਹੈ, ਕੱਦ ਕਾਠ ਦੀ ਜਿਹੜੀ ਇਹ ਵੀ ਚੰਗੀ। ਸੂਆ ਇਹਦਾ ਪਹਿਲੇ ਦੱਸਦੇ ਤੇ ਸੋਲਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ, ਸੂਈ ਸਵਾਈ ਹੈ।
ਆਹ ਬੱਚਾ ਵੇ।
ਆਹ ਜਿਹੜਾ ਬੱਚਾ ਜਿਹਦਾ ਬੱਚਾ ਜੇ ਵੀਰ ਜੀ ਮਗਰ
ਹਾਂਜੀ, ਬੱਚਾ ਲਓ। ਅਜੇ ਵੇਖੋ ਨੜੂ ਨਾਲ ਦਾ ਸੁੱਕਾ
ਨਾਲ ਦਾ ਨਾਲ ਹੀ ਉਤਰਾ ਜੀ। ਆਹ ਦੇਖ ਸਕਦੇ ਜੀ। ਠੀਕ ਹੈ ਜੀ,
ਹੈ, ਕੋਈ ਗੱਲ ਨਹੀਂ, ਪਰ ਰੱਸੀ ਪਾਓ ਪਰ ਨਾ ਪਾਓ, ਕੋਈ ਚੱਕਰ ਨਹੀਂ।
ਠੀਕ ਹੈ, ਕੋਈ ਨਹੀਂ, ਲੈ ਜਾ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਤੇ ਮੇਰਾ ਤਾਂ ਹਰਪ੍ਰੀਤ ਪੰਜਾਹ ਹਜ਼ਾਰ ਕਰ ਲਈਏ।
ਪੰਜਾਹ ਹਜ਼ਾਰ ਕਰਨਾ ਜੀ।
ਹਾਂਜੀ।
ਵੇਖ ਲਓ ਹੈਗੀ ਕਸਰ ਤੇ ਕੱਢ ਦਈਏ।
ਦੋ ਹਜ਼ਾਰ ਛੋਟ ਕਰ ਦਾਂਗੇ।
ਅੜਤਾਲੀ ਹਜ਼ਾਰ ਦੀ ਦੇ ਦੋਗੇ?
ਅੜਤਾਲੀ ਦੇ ਰਹੇ, ਅੜਤਾਲੀ ਚੋਂ ਕਿਸੇ ਵੀਰ ਭਰਾ ਦਾ ਮਾਨ ਤਾਨ ਜ਼ਰੂਰ ਕਰਾਂਗੇ।
ਅੱਛਾ, ਫੋਨ ਕੋਈ ਲਾਵੇ ਹਨਾ।
ਹਾਂਜੀ।
ਠੀਕ ਹੈ। ਹੁਣ ਇੱਕ ਹੋਰ ਜਿਹੜੀ ਆ, ਹਾਂ, ਇਹ ਬੱਚੇ ਤੋਂ ਬਿਨਾਂ, ਤੇ ਥਣ ਦੇਖ ਸਕਦੇ ਇਹਦੇ ਵੀ ਕਾਫੀ ਕਮਾਲ ਦਾ ਵਾ।
ਬੱਚੇ ਦੇ ਧਾਰਾ।
ਤੇ ਇਹ ਵੀਰ ਜੀ ਫਿਰ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਵੀਰ ਜੀ, ਇਹ ਬੱਚੇ ਤੋਂ ਬਿਨਾਂ ਵੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਹੁਣ ਪੱਕਾ ਦੁੱਧ ਇਹਦੇ ਕੋਲ?
ਦੁੱਧ ਪੱਕਾ ਇਹਦੇ ਥੱਲੇ ਵੀਰ ਜੀ ਉਹ ਚੌਦਾਂ ਕਿਲੋ, ਆਪਾਂ ਤੇਰਾਂ ਕਿਲੋ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਜਾਂ ਫਿਰ ਤੋਰ ਦਈਏ ਇਹਨਾਂ ਨੂੰ। ਉਮੀਦ ਹੈ ਇਹਨੇ ਸੱਜਰ ਨੇ ਦੁੱਧ ਜਿਹੜਾ ਚੰਗਾ ਕੱਢਿਆ ਹੋਣਾ ਵਾ। ਸੱਜਰ ਨੇ ਪਤਾ ਵੀਰ ਜੀ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਨੇ ਵੀਰ ਜੀ ਅਠਾਰਾਂ ਵੀਹ ਕਿਲੋ ਦੁੱਧ ਚਵਾਇਆ। ਹੈ ਥੋੜੀ ਲੱਸੀ ਹੈ, ਹੈ ਸੂਆ ਦੂਜਾ ਹੀ ਹੈ।
ਠੀਕ ਹੈ।
ਹਾਂਜੀ।
ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਚੰਗੀ ਹੈ।
ਬਰੀਡ ਵੇਖੋ ਕਿੰਨੀ ਹਰਪ੍ਰੀਤ।
ਹੁਣ ਤੇਰਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਦੱਸਦੇ ਕਿ ਹੈਗਾ, ਬਾਕੀ ਤੁਸੀਂ ਚਵਾਈ ਆਪਣੀ ਕਰਕੇ ਆਪ ਖੜਨੀ ਹੈ। ਤੇ ਕੀ ਰੱਖੀਏ ਇਹਦਾ ਮੁੱਲ ਵੀਰ ਜੀ ਫਿਰ ਆਪਾਂ?
ਵੀਰ ਜੀ ਮੈਂ ਤੇ ਨਾ ਪੈਂਤੀ ਹਜ਼ਾਰ ਦੀ ਦੇ ਦਈਏ।
ਅੱਛਾ, ਵਿੱਚੋਂ ਕੋਈ ਗੁੰਜਾਇਸ਼ ਹੈਗੀ ਤੇ ਕਰ ਦਈਏ।
ਹਾਂਜੀ। ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਤੇਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ। ਦੁੱਧ ਹੋਊ ਚੌਦਾਂ ਕਿਲੋ, ਆਪਾਂ ਤੇਰਾਂ ਕਿਲੋ ਗਰੰਟੀ ਨਾਲ ਦੇਵਾਂਗੇ। ਜੇ ਕਹਿੰਦੇ ਧਾਰਾ ਮਰਵਾ ਦਿੰਦੇ ਮਾੜੀ ਜੀ।
ਠੀਕ ਹੈ ਜੀ। ਦਿਖਾ ਦਿਓ ਫਿਰ ਇਸ ਤਰ੍ਹਾਂ ਹੀ। ਹਾਂ, ਦੇਖ ਸਕਦੇ ਇਸ ਤਰ੍ਹਾਂ ਰੱਸੀ ਪਾ ਲੈਣੀ ਹੈ। ਦਿਖਾ ਦਿਓ ਵੀਰ ਜੀ ਚ।
ਹਾਂਜੀ, ਮਾੜੀ ਜਿਹੀ ਰੱਸੀ ਆ, ਪਹਾੜੀ ਦੀ ਵੀ ਨੀ ਲੋੜ ਜਾਣੀ, ਵੇਖੋ ਪਹਾੜਾ ਵੀ ਨਿਸ਼ਾਨ ਡਈ। ਇੱਧਰ ਵੇਖੋ ਜੀ।
ਠੀਕ ਹੈ ਜੀ। ਆਹ ਦੇਖ ਸਕਦੇ ਜੀ, ਕੋਈ ਪਹਾੜੇ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਹਾਂਜੀ। ਕੋਈ ਪਹਾੜੇ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਥੱਲੇ ਕੋਈ ਬੋਏ ਭਰਨੇ ਆਈ, ਨਿਆਣਾ ਭਰੋ, ਕੋਈ ਬੀਬੀ ਭਰੋ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਕੋਈ ਵੀ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।